ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਐਕਸੀਡੈਂਟ ਅਤੇ ਤੂਫਾਨ ਗੱਡੀ ਦੀ ਟੱਕਰ, ਬੱਚੇ ਸਮੇਤ 8 ਲੋਕ ਗੰਭੀਰ ਜ਼ਖਮੀ। ਅੱਜ ਸਮਾਣਾ ਪਟਿਆਲਾ ਰੋਡ ਤੇ ਪਿੰਡ ਫਤਿਹਪੁਰ ਲਵੇ ਐਕਸੀਡੈਂਟ ਅਤੇ ਤੂਫਾਨ ਦੀ ਟੱਕਰ ਵਿੱਚ 9 ਲੋਕ ਗੰਭੀਰ ਜ਼ਖਮੀ ਹੋ ਗਏ, ਜਿਸ ਵਿੱਚ ਇੱਕ ਬੱਚਾ ਵੀ ਸ਼ਾਮਿਲ ਸੀ। ਦੁਗਾਲ ਪਿੰਡ ਤੋਂ ਆਪਣੇ ਹੀ ਰਿਸ਼ਤੇਦਾਰ ਦੇ ਕੀਰਤਪੁਰ ਸਾਹਿਬ ਵਿਖੇ ਫੁੱਲ ਪਾਉਣ ਲਈ ਜਾ ਰਹੇ ਸੀ। ਸਮਾਣਾ ਦੇ ਨੇੜੇ ਇਹ ਹਾਦਸਾ ਹੋ ਗਿਆ। ਤਿੰਨ ਲੋਕਾਂ ਨੂੰ ਪਟਿਆਲਾ ਰਜਿੰਦਰਾ ਹਸਪਤਾਲ ਰੈਫਰ ਕਰ ਦਿੱਤਾ ਗਿਆ।
ਨਾਮ ਅਭਿਸ਼ੇਕ ਸਿੰਘ ਹੈ ਜੀ। ਹਾਂ ਜੀ। ਇਹ ਜੀ ਜਦੋਂ ਆਪਾਂ ਭਾਖੜਾ ਨਹਿਰ ਤੋਂ ਉੱਧਰ ਨੂੰ ਪਟਿਆਲੇ ਰੋਡ ਨੂੰ ਜਾਂਦੇ ਹਾਂ ਨਾ ਜੀ, ਉਦੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਜੀ ਅਸੀਂ ਆਪਦਾ ਵੀ ਮੇਰੇ ਦਾਦੀ ਜੀ ਪੂਰੇ ਹੋ ਗਏ ਜੀ, ਉਹਨਾਂ ਦੇ ਮੈਂ ਉੱਧਰ ਫੁੱਲ ਪਾਉਣ ਜਾ ਰਹੇ ਸੀ ਕੀਰਤਨਪੁਰ ਸਾਹਿਬ ਜੀ। ਅਤੇ ਉੱਥੋਂ ਆਉਂਦੇ ਹੋਏ ਜੀ ਅਸੀਂ ਤਾਂ ਆਪਦਾ ਇਨ ਸਾਈਡ ਜਾ ਰਹੇ ਜੀ ਵੀ ਆਪਦੀ ਸਹੀ ਸਾਈਡ, ਉਹ ਜਿਹੜਾ ਮਤਲਬ ਵੀ ਇੱਧਰੋਂ ਪਟਿਆਲੇ ਤੋਂ ਇੱਧਰ ਨੂੰ ਆ ਰਿਹਾ ਸੀ ਸਮਾਣੇ ਨੂੰ, ਉਹਨੇ ਇੱਕਦਮ ਜੀ ਚੱਲਦੀ ਗੱਡੀ ਇੰਨੀ ਤੇਜ਼ ਦੱਬੀ ਹੋਈ ਸੀ ਨਾ ਵੀ ਇੱਕਦਮ ਸਾਡੇ ਕਨੀ ਕੱਟ ਮਾਰਿਆ ਜੀ ਉਹਨੇ। ਉਦੋਂ ਕੰਟਰੋਲ ਨਹੀਂ ਹੋਈ ਜੀ। ਹੁਣ ਤਾਂ ਆਪਾਂ ਤਾਂ ਆਪਣੀ ਸਪੀਡ 'ਚ ਜਾ ਰਹੇ ਜੀ, ਆਪਣਾ ਤਾਂ ਕੋਈ ਕਸੂਰ ਨਹੀਂ ਅਤੇ ਇੱਕਦਮ
ਕਿਹੜੀ ਕਿਹੜੀ ਗੱਡੀਆਂ ਦਾ ਐਕਸੀਡੈਂਟ ਹੋਇਆ?
ਹੈ ਜੀ।
ਕਿਹੜੀ ਕਿਹੜੀ ਗੱਡੀਆਂ ਦਾ ਐਕਸੀਡੈਂਟ ਹੋਇਆ?
ਇੱਕ ਸਾਡੀ ਸੀ।
ਕੀ ਸੀ ਉਹ ਕਿਹੜੀ ਸੀ?
ਅਸੀਂ ਜਾ ਰਹੇ ਸੀਗੇ ਇੱਧਰੋਂ ਹੀ ਸਮਾਣੇ ਤੋਂ ਪਟਿਆਲੇ ਨੂੰ ਜਾ ਰਹੇ ਸੀਗੇ ਜੀ। ਹਾਂ ਜੀ, ਤੂਫਾਨ ਗੱਡੀ ਸੀ ਸ਼ਾਇਦ।
ਕਿਹੜੀ ਗੱਡੀ ਸੀ?
ਹਾਂ ਜੀ।
ਤੂਫਾਨ। ਤੇ ਦੂਸਰੀ ਗੱਡੀ ਕਿਹੜੀ ਸੀ?
ਦੂਸਰੀ ਗੱਡੀ ਤਾਂ ਨਹੀਂ ਮੇਰੇ ਖਿਆਲ 'ਚ ਜੀ ਕੋਈ ਉਹ।
ਦੋ ਗੱਡੀ ਆਹਮਣੇ ਸਾਹਮਣੇ ਟੱਕਰ ਹੋਈ ਹੈ?
ਹਾਂ ਹਾਂ ਜੀ।
ਆਹਮਣੇ ਸਾਹਮਣੇ ਟੱਕਰ ਹੋਈ ਹੈ।
ਹਾਂਜੀ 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 ਹਾਂਜੀ।
ਉਹ ਪਟਿਆਲਾ ਤੋਂ ਆ ਰਹੀ ਸੀ, ਤੁਸੀਂ ਜਾ ਰਹੇ ਸੀ?
ਹਾਂ ਜੀ, ਅਸੀਂ ਜਾ ਰਹੇ ਸੀ। ਸਾਡੀ ਐਡੀ ਕੋਈ ਖਾਸ ਭੱਜੀ ਹੋਈ ਨਹੀਂ ਸੀ ਗੱਡੀ ਜੀ, ਸਮਗਾ ਅਸੀਂ ਫੈਮਿਲੀ ਹਾਂ ਸਾਰੀ ਜੀ, ਨੋਰਮਲ ਸਪੀਡ ਸੀਗੀ ਸਾਡੀ ਤਾਂ ਜੀ। ਉਹ ਜਿਹੜੀ ਅੱਗੋਂ ਗੱਡੀ ਆਈ ਜੀ, ਉਹ ਬਹੁਤ ਜ਼ਿਆਦਾ ਤੇਜ਼ ਆ ਰਹੀ ਸੀਗੀ।
ਕਿੰਨੇ ਕੁ ਬੰਦੇ ਫੱਟੜ ਹੋਏ?
ਮੇਰੇ ਫੈਮਿਲੀ ਦੇ ਤਾਂ ਲਗਭਗ ਜੀ ਇੱਕ ਮੈਂਬਰ ਸਹੀ ਹੈ ਜੀ, ਬਾਕੀ ਸਾਰੇ ਫੱਟੜ ਹੈ ਜੀ।
ਸੱਤ ਬੰਦੇ ਹੋਏ ਆ?
ਹਾਂਜੀ ਹਾਂਜੀ ਹਾਂਜੀ। ਨੌਵਾਂ ਛੋਟਾ ਜਿਹਾ ਬੱਚਾ ਸੀਗਾ, ਉਹਦੀ ਚਲੋ ਪਰਮਾਤਮਾ ਨੇ ਰੱਖ ਤੇ ਬੱਚਤ ਰਹਿ ਗਈ। ਹਾਂਜੀ।
ਸਿੰਘ ਹੈ ਜੀ।
ਸੋਨੀ ਸਿੰਘ।
ਹਾਂਜੀ ਹਾਂਜੀ।
ਸੋਨੀ ਸਿੰਘ, ਕਿੱਥੇ ਐਕਸੀਡੈਂਟ ਹੋਇਆ ਹੈ?
ਇਹ ਜੀ ਪਟਿਆਲਾ ਰੋਡ ਤੇ ਹੋਇਆ ਕਿਤੇ। ਇਹ ਸਾਡਾ ਪਰਿਵਾਰ ਫੁੱਲ ਪਾਉਣ ਜਾ ਰਿਹਾ ਸੀ ਜੀ ਦਗਾਲ ਪਿੰਡ ਤੋਂ, ਵੀ ਰਸਤੇ 'ਚ ਅਸੀਂ ਤਾਂ ਦਗਾਲ ਪਿੰਡ ਹੀ ਸੀਗੇ, ਉੱਥੋਂ ਫੋਨ ਗਿਆ ਇਹਨਾਂ ਦਾ, ਫੇਰ ਆਇਆ ਸੀ। ਤਾਂ ਸਾਨੂੰ ਹਜੇ ਕੁਛ ਵੀ ਨਹੀਂ ਪਤਾ, ਹਜੇ ਪੇਸ਼ੈਂਟ ਵੀ ਅਸੀਂ ਪੂਰੀ ਤਰ੍ਹਾਂ ਆਪਦੇ ਦੇਖ ਨਹੀਂ ਪਾਏ ਵੀ ਕਿੰਨੇ ਬੰਦਿਆਂ ਦੇ ਸੱਟ ਲੱਗੀ ਹੈ, ਕੀ ਹੋਇਆ। 8-10 ਬੰਦੇ ਸੀ ਜਿਹੜੇ ਉੱਥੋਂ ਬੈਠੇ ਸੀ ਇਹ ਦਗਾਲ ਪਿੰਡ ਤੋਂ। ਕੀ
ਸ਼ਾਇਦ ਦੋ ਗੱਡੀਆਂ ਦਾ ਕਿੰਨੇ ਕੁ ਮਤਲਬ ਕਿ ਫੱਟੜ ਹੋਏ ਆ?
ਹਾਂ ਸਰ, ਫਤਿਹਪੁਰ ਦੇ ਕੋਲ ਐਕਸੀਡੈਂਟ ਹੋਇਆ ਇਹਨਾਂ ਦੇ ਮੁਤਾਬਿਕ, ਤੇ ਸਾਡੇ ਕੋਲ ਟੋਟਲ ਹੁਣ ਤੱਕ 9 ਜਣੇ ਆ ਚੁੱਕੇ ਆ, ਜਿਨ੍ਹਾਂ ਚੋਂ ਇੱਕ ਬੱਚਾ ਹੈ। ਬੱਚਾ ਤਾਂ ਛੋਟਾ ਹੈ, ਬਿਲਕੁਲ ਠੀਕ ਹੈ। ਬਾਕੀ ਜਿਹੜੇ 8 ਹੈਗੇ ਉਹਨਾਂ ਦੇ ਟ੍ਰੀਟਮੈਂਟ ਚੱਲ ਰਿਹਾ, ਅੰਡਰ ਟ੍ਰੀਟਮੈਂਟ ਹੈਗੇ ਆ, ਤੇ ਤਿੰਨ ਦੇ ਤਾਂ ਮਲਟੀਪਲ ਫ੍ਰੈਕਚਰਸ ਹੈ, ਜਿਵੇਂ ਪੈਰਾਂ ਤੇ, ਲੱਤਾਂ ਤੇ, ਦੋ ਦੇ ਹੈਡ ਇੰਜਰੀ ਹੈ, ਉਹ ਸਟਿਚਿੰਗ ਵਗੈਰਾ ਹੋ ਗਈ। ਡਾਕਟਰ ਔਰਥੋ ਵਾਲੇ ਵੀ ਇੱਥੇ ਆ ਗਏ ਹੈ, ਉਹ ਸਾਰਾ ਅਸੀਂ ਦੇਖ ਰਹੇ ਹਾਂ, ਤੇ ਉਸ ਤੋਂ ਬਾਅਦ ਫਿਰ ਆਪਾਂ ਅਗਰ ਕਿਸੇ ਨੂੰ ਰੈਫਰ ਕਰਨ ਦੀ ਲੋੜ ਹੋਈ ਤਾਂ ਫਿਰ ਰੈਫਰ ਕਰਾਂਗੇ, ਅਗਰ ਕੋਈ ਜ਼ਿਆਦਾ ਹੈਡ ਇੰਜਰੀ ਨਿਕਲਦੀ ਹੈ ਤਾਂ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।